ਭਗਵਾਨ ਪ੍ਰਤਮਾਨ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਪੰਜਾਬ ਸਰਕਾਰ ਪ੍ਰਤਮਾਨ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਪੰਜਾਬ ਸਰਕਾਰ ਜਿੰਦਾਬਾਦ ਜਿੰਦਾਬਾਦ

ਅੱਜ ਦੁਨੀਆ ਸਾਰੀ ਬਹੁਤ ਸਿਆਣੀ ਐ ਪਬਲਿਕ ਸਾਰੀ ਕੰਮ ਦੇ ਅਧਾਸ ਤੇ ਉਡਾ ਕਰਦੀ ਐ ਉਹ ਇਹ ਗੱਲ ਸਾਡੇ ਲੁਧਿਆਣੇ ਹਲਕੇ ਦੀ ਸੂਝਵਾਨ ਵੋਟਰਾਂ ਨੇ ਪ੍ਰੂਫ ਕਰਤਾ ਐ ਕਿ ਮਾਨ ਸਰਕਾਰ ਨੇ ਜੋ 3 ਸਵਾ 3 ਸਾਲ ਕੰਮ ਕੀਤੇ ਨੇ ਉਹ ਪੰਜਾਬ ਦੇ ਹਿੱਤਾਂ ਦੇ ਕੰਮ ਕੀਤੇ ਨੇ ਲੋਕਾਂ ਦੇ ਫਾਇਦੇ ਦੇ ਕੰਮ ਕੀਤੇ ਨੇ ਲੋਕਾਂ ਨੇ ਕੰਮ ਦੇਖਦੇ ਹੋਏ ਮਾਨ ਸਰਕਾਰ ਦੀ ਕਾਰਗੁਜ਼ਾਰੀ ਦੇਖਦੇ ਹੋਏ ਸਾਡੇ ਉਥੋਂ ਉਸ ਜੀ ਸ਼ੰਜੀਵ अरोड़ा ਜੀ ਨੂੰ ਭਾਰੀ ਫੌਮਾ ਦੇ ਕੇ ਜਵਾਰਾ ਜਤਾਇਆ ਸੋ ਇਹ ਗੱਲ ਪ੍ਰੂਫ ਕਰਦੀ ਹੈ ਕਿ ਜਨਤਾ ਅੱਜ ਕੱਲ੍ਹ ਕਿਸੇ ਮੌਕਾਪਰਸਤ ਨੂੰ ਕਿਸੇ ਧੋਖੇਬਾਜ਼ ਨੂੰ ਕਿਸੇ ਪੈਸੇ ਵਾਲੇ ਨੂੰ ਕਿਸੇ ਬੋਧੀ ਗੱਲਾਂ ਕਰਨ ਵਾਲੇ ਨੂੰ ਧਰਮ ਦੇ ਨਾਂ ਤੇ ਉਹ ਟਾਣੀ ਪਾਉਦੀ ਅੱਜ ਲੋਕ ਸਿਰਫ ਤਾਂ ਸਿਰਫ ਬੰਦੇ ਦਾ ਤੇ ਪਾਰਟੀ ਦਾ ਕੰਮ ਦੇਖਦੀ ਹੈ ਇਸੇ ਕਰਕੇ ਸਾਡੀਆਂ ਪਾਰਟੀ ਦੇ ਕੰਮ ਦੇਖਦੇ ਹੋਏ ਗੁਜਰਾਤ ਤੋਂ ਵੀ ਅਸੀਂ ਜਿੱਤੇ ਆਂ ਔਰ ਲੁਧਿਆਣਾ ਤੋਂ ਵੀ ਸੰਜੀਵ अरोड़ा ਜੀ ਭਾਰੀ ਬਹੁਤ ਮਤਾ ਜਿੱਤ ਰਹੇ ਨੇ ਸਭ ਨੂੰ ਆਵਾਜ਼ ਦੀ ਪਾਰਟੀ ਬਕੇਰੀਆ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਵੈਰੀ ਮਚ